ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਪਿੰਡ ਲਸਾੜਾ ਵਿਖੇ ਦਾਣਾ ਮੰਡੀ ਦਾ ਉਦਘਾਟਨ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਤੋਂ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਰੀਬਨ ਕੱਟ ਕੇ ਕੀਤਾ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਦਾਣਾ ਮੰਡੀ ਦੀ ਉਸਾਰੀ, ਸੜਕਾਂ ਦਾ ਨਵੀਨੀਕਰਨ ਅਤੇ ਪੱਕੀਆਂ ਬਣਾਉਣ ਦਾ ਜੋ ਕੰਮ ਸੀ, ਆਪਣੇ ਹੱਥਾਂ ਨਾਲ ਸ਼ੁਰੂ ਕਰਵਾਇਆ। ਇਸ ਮੌਕੇ ਇਲਾਕੇ ਦੇ ਬਲਾਕ ਪ੍ਰਧਾਨ, ਪੰਚਾਂ, ਸਰਪੰਚ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਰਕਰ ਵੀ ਸ਼ਾਮਲ ਹੋਏ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਇਲਾਕੇ ਦੀਆਂ ਸੜਕਾਂ, ਜੋ ਕਿ ਦਿਆਲਪੁਰ ਸੇਰਕੀਆਣਾ ਤੋਂ ਵਾਇਆ ਢੱਕ ਮਜਾਰਾ ਤੱਕ ਪਹੁੰਚਦੀ ਸੜਕ, ਅੱਪਰੇ ਤੋਂ ਢੱਕ ਮਜਾਰਾ ਵਾਇਆ ਮੰਡੀ ਜੋ ਸੜਕ ਪਹੁੰਚਦੀ ਹੈ, ਉਸ ਨੂੰ ਵੀ ਛੇਤੀ ਹੀ ਪੱਕੀਆਂ ਕਰਨ ਦਾ ਭਰੋਸਾ ਦਵਾਇਆ। ਇਸ ਦੇ ਨਾਲ ਹੀ ਪਿੰਡ ਲਸਾੜਾ ਵਿਖੇ ਇੱਕ ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਵੀ ਆਖੀ। ਇਸ ਮੌਕੇ ਉਹਨਾਂ ਨੇ ਕਿਸਾਨਾਂ ਦੀਆਂ ਸਹੂਲਤਾਂ ਵਾਸਤੇ ਹਰ ਇੱਕ ਕੰਮ ਨੂੰ ਪਹਿਲ ਦੇ ਆਧਾਰ 'ਤੇ ਕਰਨ ਦਾ ਭਰੋਸਾ ਦਵਾਇਆ। ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਇਲਾਕੇ ਦੇ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਮੌਕੇ 'ਤੇ ਹੀ ਕਰਨ ਦਾ ਭਰੋਸਾ ਦਵਾਇਆ। ਉਹਨਾਂ ਨੇ ਕਿਹਾ ਕਿ ਸਰਕਾਰ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ, ਸਾਰੇ ਕੰਮ ਛੇਤੀ ਹੀ, ਵਿਕਾਸ ਦੇ ਕਾਰਜ ਜੋ ਅਜੇ ਰੁਕੇ ਸਨ, ਉਹ ਵੀ ਜਲਦੀ ਹੀ ਕਰ ਲਏ ਜਾਣਗੇ। ਡਾਕਟਰ ਰਾਣਾ ਅਪਰਾ ਦੀ ਲਸਾੜਾ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਹਾਂਜੀ ਸਰ, ਇੱਕ ਮਿੰਟ ਜੀ। ਕਰ ਦਿਓ ਜੀ, ਕਰ ਦਿਓ, ਕਰ ਦਿਓ।
ਬੋਲੇ ਸੋ ਨਿਹਾਲ।
ਲਸਾੜਾ, ਜਿਹੜਾ ਕਿ ਸਾਡੇ ਦੂਸਰੇ ਹਲਕਿਆਂ ਦੇ ਬਾਰਡਰ ਤੇ ਆ, ਔਰ ਇਸ ਪਿੰਡ ਦੇ ਵਿੱਚ ਜਿਹੜੀ ਮੰਡੀ ਆ, ਉਸ ਦੇ ਫੜਾਂ ਨੂੰ ਪੱਕਾ ਕਰਨ ਦੇ ਲਈ ਕੁੱਲ ਲਾਗਤ ਅੱਸੀ ਲੱਖ ਰੁਪਏ ਦੀ ਇਹ ਤੇ ਖਰਚ ਹੋਣੀ ਆ। ਇਹਦੇ ਜਿੰਨੇ ਵੀ ਇੱਟਾਂ ਆ, ਕੰਕਰੀਟ ਉਹਦੇ ਉੱਪਰ ਪੈਣਾ ਆ, ਇਹਦੇ ਆਲੇ ਦੁਆਲੇ ਜਿੰਨੀਆਂ ਵੀ ਸੜਕਾਂ ਆ, ਉਹਨਾਂ ਨੂੰ ਪੱਕੀਆਂ ਕਰਨਾ ਆ, ਔਰ ਉਹਨਾਂ ਦੇ ਆਲੇ ਦੁਆਲੇ ਵਰਨ ਜਿਹੜੇ ਹੈਗੇ ਆ, ਉਹਨਾਂ ਤੇ ਵੀ ਇੰਟਰਲੋਕ ਲਾਉਣੀ ਆ, ਔਰ ਨਾਲ ਦੀ ਨਾਲ ਜਿਹੜੀ ਸ਼ੈੱਡ ਆ, ਉਸ ਦੀ ਵੀ ਰਿਪੇਅਰ ਮੇਨਟੇਨੈਂਸ ਦੀ ਜਿਹੜੀ ਹੈਗੀ ਆ, ਇਹਦੇ ਵਿੱਚ ਖਰਚਾ ਹੈਗਾ। ਸੋ ਇਹ ਕਿਸਾਨਾਂ ਦੇ ਲਈ ਇੱਕ ਬਹੁਤ ਹੀ ਵੱਡਾ ਜਿਹੜਾ ਪ੍ਰੋਜੈਕਟ ਹੈਗਾ, ਕਿਉਂਕਿ ਕਿਸਾਨਾਂ ਭਰਾਵਾਂ ਦੀ ਜਿਹੜੀ ਜਿਣਸ ਆ, ਚਾਹੇ ਉਹ ਕਣਕ ਹੋਵੇ ਚਾਹੇ ਝੋਨਾ ਹੋਵੇ, ਉਹ ਪੱਕੀਆਂ ਮੰਡੀਆਂ ਦੇ ਵਿੱਚ ਹੀ ਜਿਹੜੀ ਉਹ ਸੁਰੱਖਿਅਤ ਰਹਿ ਸਕਦੀ ਆ। ਸੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੰਡੀਆਂ ਦੇ ਉੱਤੇ ਵਿਸ਼ੇਸ਼ ਧਿਆਨ ਦਿੱਤਾ ਆ ਔਰ ਨਾਲ ਦੀ ਨਾਲ ਸੜਕਾਂ ਦੇ ਉੱਤੇ ਬਹੁਤ ਵਿਸ਼ੇਸ਼ ਧਿਆਨ ਦਿੱਤਾ ਆ। ਤੁਹਾਨੂੰ ਪਤਾ ਕਿ ਚੁਰੰਜਾ ਸੜਕਾਂ ਜਿਹੜੀਆਂ ਹਨ ਇਸ ਹਲਕਾ ਵਿਧਾਨ ਸਭਾ ਫਿਲੌਰ ਦੀਆਂ, ਜਿਨ੍ਹਾਂ ਦੀ ਪ੍ਰਸ਼ਾਸਨਿਕ ਪ੍ਰਵਾਨਗੀ ਔਰ ਜਿਨ੍ਹਾਂ ਦੇ ਟੈਂਡਰ ਲੱਗ ਚੁੱਕੇ ਆ, ਔਰ ਇਸ ਤੋਂ ਪਹਿਲਾਂ ਜਿਹੜੀਆਂ ਦਸ ਸੜਕਾਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ। ਹਲਕਾ ਵਿਧਾਨ ਸਭਾ ਫਿਲੌਰ ਦੀ ਕੋਈ ਵੀ ਲਿੰਕ ਸੜਕ ਜਿਹੜੀ ਆ ਉਹ ਵੀ ਅਸੀਂ ਪੈਂਡੈਂਸੀ ਨਹੀਂ ਰਹਿਣ ਦੇਣੀ ਆ। ਤੁਸੀਂ ਦੇਖਿਆ ਹੈਗਾ ਸ਼ੇਲਕੀ ਆਲੇ ਤੋਂ ਆ ਤੁਹਾਡੇ ਪਿੰਡ ਦਿਆਲਪੁਰ ਨੂੰ ਜਾਂਦੀ ਮਜਾਰੇ ਨੂੰ, ਵਾਇਆ ਦਿਆਲਪੁਰ ਟੱਕ ਮਜਾਰੇ ਨੂੰ, ਮੈਂ ਕਹਿੰਦਾ ਪੰਦਰਾਂ ਵੀਹ ਸਾਲ ਤੋਂ ਸੜਕ ਨਾਂ ਦੀ ਚੀਜ਼ ਹੀ ਨਹੀਂ ਰਹਿ ਗਈ ਸੀ। ਉਹ ਸੜਕ ਵੀ ਬਹੁਤ ਜਲਦੀ ਸ਼ੁਰੂ ਹੋਣ ਜਾ ਰਹੀ ਹੈ। ਅੱਪਰੇ ਤੋਂ ਫੇਰ ਮਜਾਰੇ ਤੱਕ ਦੀ ਉਹ ਵੀ ਸੜਕ। ਇਸ ਤਰ੍ਹਾਂ ਸੜਕਾਂ ਦਾ ਜਿਹੜਾ ਉਹ ਜਾਲ ਵਿਛਣ ਜਾ ਰਿਹਾ ਔਰ ਇਸ ਲਸਾੜਾ ਪਿੰਡ ਦੇ ਵਿੱਚ ਬਹੁਤ ਹੀ ਵੱਡੇ ਜਿਹੜੇ ਆ ਪ੍ਰੋਜੈਕਟ ਲੈ ਕੇ ਆ ਗਏ ਆ। ਮੈਨੂੰ ਇੱਕ ਖੁਸ਼ੀ ਦੀ ਗੱਲ ਆ, ਮੈਂ ਦੱਸਣਾ ਚਾਹੁੰਦਾ ਆ ਕਿ ਸਾਡੇ ਸਤਿਕਾਰਤ ਇੱਥੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਲੀਡਰ ਸਾਹਿਬਾਨ ਆ, ਬਲਾਕ ਪ੍ਰਧਾਨ ਆ, ਆ ਧਰਮਿੰਦਰ ਹੋਣੀ ਸਾਨੂੰ ਵਿਸ਼ੇਸ਼ ਤੌਰ ਤੇ ਗੱਲ ਕਹੀ ਸੀ ਵੀ ਸਾਡੇ ਇੱਥੇ ਲਸਾੜੇ ਦੇ ਵਿੱਚ ਮੁਹੱਲਾ ਕਲੀਨਿਕ ਜਿਹੜਾ ਜ਼ਰੂਰ ਖੋਲ੍ਹੋ। ਮੁਹੱਲਾ ਕਲੀਨਿਕ ਬਹੁਤ ਜਲਦੀ ਜਿਹੜਾ ਹੈਗਾ ਪ੍ਰੋਜੈਕਟ ਜਿਹੜਾ ਹੈਗਾ ਕਰਨ ਜਾ ਰਹੇ ਆ।
ਬੋਲੇ ਸੋ ਨਿਹਾਲ।
ਸੋ ਚਾਹੇ ਮੰਡੀਆਂ ਦਾ ਕੰਮ ਹੋਵੇ, ਚਾਹੇ ਸੜਕਾਂ ਦਾ ਹੋਵੇ, ਚਾਹੇ ਪਿੰਡਾਂ ਦੇ ਵਿਕਾਸ ਦਾ ਹੋਵੇ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਬਹੁਤ ਹੀ ਤਤਪਰ ਆ। ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਹਫ਼ਤਾ ਹੋ ਗਿਆ, ਇੱਕ ਪ੍ਰਪੋਜ਼ਲ ਪੰਜ ਕਰੋੜ ਰੁਪਈਏ ਦੀ ਜਿਹੜੀ ਹੈਗੀ ਆ ਉਹ ਸਰਕਾਰ ਨੂੰ ਅਸੀਂ ਭੇਜੀ ਆ, ਉਹ ਵੀ ਫੰਡ ਜਲਦੀ ਆ ਜਾਣੇ ਆ। ਲਗਭਗ ਗਿਆਰਾਂ ਕਰੋੜ ਰੁਪਈਆ ਚੌਦ੍ਹਵੇਂ ਤੇ ਪੰਦਰ੍ਹਵੇਂ ਵਿੱਤ ਦਾ ਜਿਹੜਾ ਹੈਗਾ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਲੱਗ ਰਿਹਾ ਔਰ ਢਾਈ ਕਰੋੜ ਦੀ ਵਿਵੇਕੀ ਗ੍ਰਾਂਟ ਤੇ ਜ਼ਿਲ੍ਹਾ ਪ੍ਰੀਸ਼ਦ ਸੰਮਤੀ ਦੀ ਗ੍ਰਾਂਟ ਜਿਹੜੀ ਆ ਉਹ ਵੀ ਚੱਲ ਰਹੀ ਆ। ਪੈਸਿਆਂ ਦੀ ਕੋਈ ਕਮੀ ਨਹੀਂ। ਆਪਾਂ ਤੁਹਾਡੇ ਸਹਿਯੋਗ ਦੇ ਨਾਲ, ਮੀਡੀਆ ਦੇ ਸਹਿਯੋਗ ਦੇ ਨਾਲ ਆਪਾਂ ਪਿੰਡਾਂ ਦੇ ਵਿਕਾਸ ਨੂੰ ਆਪਾਂ ਘਰ ਘਰ ਦੀਆਂ ਬਰੂਹਾਂ ਤੱਕ ਜਿਹੜਾ ਹੈਗਾ ਲੈ ਕੇ ਜਾਣਾ। ਸੋ ਸਾਰੇ ਸਾਥੀਆਂ ਦਾ ਧੰਨਵਾਦ।
ਸਰ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਹੀ ਸੁਹਾਗਾ ਦਿਨ ਹੈ ਜੋ ਪੰਜਾਬ ਮੰਡੀ ਬੋਰਡ ਵੱਲੋਂ ਪੰਜਾਬ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ, ਉਹਨਾਂ ਦੀ ਯੋਗ ਰਹਿਨੁਮਾਈ ਦੇ ਵਿੱਚ ਅੱਜ ਪੰਜਾਬ ਮੰਡੀ ਬੋਰਡ ਦੇ ਲਸਾੜਾ ਮੰਡੀ ਦਾ ਫੜ ਜੋ ਉਦਘਾਟਨ ਕੀਤਾ ਗਿਆ ਆ। ਕਾਫੀ ਲੰਮੇ ਸਮੇਂ ਬਾਅਦ, ਤਕਰੀਬਨ ਚੌਵੀ ਪੱਚੀ ਸਾਲ ਤੋਂ ਬਾਅਦ ਇਸ ਨੂੰ ਅਪਗ੍ਰੇਡ ਕਰਨ ਲਈ ਪੰਜਾਬ ਸਰਕਾਰ ਵੱਲੋਂ ਵੱਡਾ ਉਪਰਾਲਾ ਕਰਕੇ ਅੱਸੀ ਲੱਖ ਦੀ ਲਾਗਤ ਨਾਲ। ਸੋ ਅਸੀਂ ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਮੰਡੀ ਦੇ ਮੰਡੀ ਬੋਰਡ ਦੇ ਨਾਲ ਫੋਕਲ ਪੁਆਇੰਟ ਨਾਲ ਜੁੜੇ ਹਨ, ਸਾਰਿਆਂ ਨੂੰ ਇਸ ਅੱਜ ਖੁਸ਼ੀ ਦੇ ਮੌਕੇ ਤੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਔਰ ਲਸਾੜਾ ਨਿਵਾਸੀਆਂ ਦਾ ਵੀ ਔਰ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕਿਸਾਨਾਂ ਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਜ਼ਿਮੀਂਦਾਰਾਂ ਨੂੰ ਜੋ ਇੱਥੇ ਮੁਸ਼ਕਲਾਂ ਆਉਂਦੀਆਂ ਸੀ, ਉਹਨਾਂ ਦਾ ਹੱਲ ਲਗਭਗ ਸਮਾਪਤ ਹੋ ਚੁੱਕਾ ਆ। ਕੁਛ ਹੀ ਸਮੇਂ ਦੇ ਵਿੱਚ ਜਦੋਂ ਸੰਪੂਰਨ ਹੋਵੇਗਾ, ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਆ ਕੇ ਇਹਦਾ ਉਦਘਾਟਨ ਕਰਨਗੇ, ਉਹਦਾ ਨੀਂਹ ਪੱਥਰ ਰੱਖਣਗੇ। ਅੱਜ ਆਰੰਭ ਸਾਡੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਵੱਲੋਂ ਅੱਜ ਇਸ ਦਾ ਉਦਘਾਟਨ ਕੀਤਾ ਗਿਆ, ਜੋ ਇਹ ਬਹੁਤ ਇੱਕ ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਵਾ ਔਰ ਬੜੀ ਬੜੀ ਮਹਾਨ ਪ੍ਰਾਪਤੀ ਆ। ਸੋ ਇਹ ਸ਼ਹੀਦ ਬਾਬੂ ਲਾਭ ਸਿੰਘ ਦੇ ਨਾਂ ਦਾ ਜੋ ਇਹ ਸਿਹਰਾ ਆ ਇਸ ਇਲਾਕੇ ਦੇ ਵਿੱਚ, ਅਸੀਂ ਉਹ ਸ਼ਹੀਦ ਨੂੰ ਵੀ ਨਮਨ ਕਰਦੇ ਹਾਂ ਔਰ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਮੰਡੀ ਦੇ ਵਿੱਚ ਸਾਰੇ ਮਜ਼ਦੂਰ, ਕਿਸਾਨ, ਹਰ ਵਰਗ ਇਹਦੇ ਨਾਲ ਜੁੜਿਆ ਆ। ਸੋ ਬਹੁਤ ਬਹੁਤ ਧੰਨਵਾਦ ਆ। ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਾਰਿਆਂ ਨੂੰ, ਮੈਂ ਗੁਰਦੀਪ ਲਸਾੜਾ, ਮੈਂਬਰ ਪੰਚਾਇਤ ਲਸਾੜਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ ਇਹ ਕੰਮ ਚੱਲਦਾ, ਇਹ ਪੰਜਾਬ ਸਰਕਾਰ ਦੇ ਵੱਲੋਂ ਲਸਾੜੇ ਦੀ ਜਿਹੜੀ ਮੰਡੀ ਨੂੰ ਪੱਕਾ ਕੀਤਾ ਜਾ ਰਿਹਾ। ਮੈਂ ਹਲਕਾ ਇੰਚਾਰਜ ਮਾਨਯੋਗ ਸ਼੍ਰੀ ਪ੍ਰੇਮ ਕੁਮਾਰ ਜੀ ਦਾ ਧੰਨਵਾਦ ਕਰਦਾ ਤੇ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਲਸਾੜੇ ਨੂੰ ਇੱਕ ਬਹੁਤ ਹੀ ਵਧੀਆ ਜਿਹੜਾ ਤੋਹਫਾ ਦਿੱਤਾ। ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।